Good morning students. ਜਿਵੇਂ ਕਿ ਤੁਹਾਨੂੰ ਪਹਿਲੇ ਦਿਨ ਆਪਣੇ ਸੈਸ਼ਨ ਤੇ ਦੱਸਿਆ ਸੀਗਾ ਕਿ ਤੁਹਾਡੀਆਂ ਦਸ ਫਾਈਲਾਂ ਬਣਨੀਆਂ, ਜਿਨ੍ਹਾਂ 'ਚ ਮਾਈਕਰੋ ਫਾਈਲਸ ਦੋ, ਦੋ ਮੈਕਰੋ, ਇੱਕ action research, ਇੱਕ ਤੁਹਾਡੀ ਇੰਗੇਜਮੈਂਟ ਵਿਦ ਕਮਿਊਨਿਟੀ ਤੇ ਲਾਸਟ ਵਾਲੀਆਂ ਚਾਰ ਤੁਹਾਡੇ ਫਾਈਨਲ ਲੈਸਨ ਦੀਆਂ ਨੇ। ਤਾਂ ਉਹਨਾਂ ਵਿੱਚੋਂ ਅੱਜ ਆਪਾਂ action research ਬਾਰੇ ਤੁਹਾਨੂੰ ਦੱਸਣ ਜਾ ਰਹੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਮੀਨਿੰਗ ਦੱਸਣਾ, ਤੁਸੀਂ ਨੇ ਆਪਣੀ ਫਾਈਲ 'ਚ ਵੀ ਲਿਖਣਾ, action research ਹੁੰਦੀ ਕੀ ਆ। Action research ਕੀ ਆ? ਜਦੋਂ ਤੁਸੀਂ ਟੀਪੀ ਲਾਉਣ ਜਾਓਗੇ ਸਕੂਲ ਦੇ ਵਿੱਚ, ਤਾਂ ਉੱਥੇ ਜਾ ਕੇ ਤੁਸੀਂ ਕਲਾਸ ਦੇ ਵਿੱਚ ਜਿਵੇਂ ਪੜ੍ਹਾਉਂਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਕੁਝ ਬੱਚੇ ਇਦਾਂ ਦੇ ਹੋਣਗੇ ਜਿਹੜੇ ਕੀ ਨੇ ਸਲੋ ਲਰਨਰ ਜਾਂ ਡੈਲਿਕੁਐਂਟ ਹੋਣਗੇ ਜਾਂ ਕੁਝ ਗਿਫਟਡ ਹੋਣਗੇ, ਜਾਂ ਇੱਕ ਕੀ ਆ ਸਾਰੀ ਕਲਾਸ ਦੀ ਇਕੱਠੀ ਪ੍ਰੋਬਲਮ ਵੀ ਹੋ ਸਕਦੀ ਹੈ। Action research ਤੁਸੀਂ ਇੱਕ ਸਿੰਗਲ ਪਰਸਨ ਤੇ ਵੀ ਕਰ ਸਕਦੇ ਹੋ ਜਾਂ ਪੂਰੇ ਗਰੁੱਪ ਤੇ ਵੀ ਕਰ ਸਕਦੇ ਹੋ, ਪੂਰੀ ਕਲਾਸ ਤੇ। ਤਾਂ action research ਹੈ ਕੀ ਆ ਕਿ ਤੁਸੀਂ ਨੇ ਪੜ੍ਹਾਉਂਦੇ ਹੋਏ ਦੇਖਿਆ ਕਿ ਕੁਝ ਬੱਚੇ ਇਦਾਂ ਦੇ ਆ ਜਿਹੜੀ ਪ੍ਰੋਬਲਮ ਕ੍ਰੀਏਟ ਕਰ ਰਹੇ ਆ, ਵੀ ਉਹਨਾਂ ਨੂੰ ਸੋਲੂਸ਼ਨ ਦੇਣਾ, ਉਹਨਾਂ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਹੱਲ ਕਰਨਾ ਜ਼ਰੂਰੀ ਆ। ਤੁਸੀਂ ਨੇ ਜਿਹੜੀ ਪ੍ਰੋਬਲਮ ਦੇਖੀ, ਜਿਹੜੀ ਤੁਸੀਂ ਰੋਜ਼ ਫੇਸ ਕਰ ਰਹੇ ਸੀ, ਉਸ ਪ੍ਰੋਬਲਮ ਨੂੰ ਤੁਸੀਂ ਨੇ ਕੀ ਲਿੱਤਾ? ਐਕਸ਼ਨ ਲਿੱਤਾ ਉਹਦਾ ਸੋਲੂਸ਼ਨ ਲੈਣ ਲਈ। ਉਹ ਹੋ ਗਈ ਤੁਹਾਡੀ action research. ਫਿਰ ਤੁਸੀਂ ਡੈਫੀਨੇਸ਼ਨ ਲਿਖੋਗੇ। ਡੈਫੀਨੇਸ਼ਨ ਤੁਸੀਂ ਕਿਸੇ ਵੀ ਰਾਈਟਰ ਦੀ ਆਨਲਾਈਨ ਨੈਟ ਤੋਂ ਚੱਕ ਕੇ ਲਿਖ ਸਕਦੇ ਹੋ। ਉਸ ਤੋਂ ਬਾਅਦ ਆ ਗਏ ਆਬਜੈਕਟਿਵਸ। ਆਬਜੈਕਟਿਵ ਦੇ ਵਿੱਚ ਕੀ ਹੈ? ਤੇ ਆਬਜੈਕਟਿਵ ਮੇਨ ਕੀ ਆ ਕਿ ਤੁਸੀਂ ਨੇ ਜੋ ਪ੍ਰੋਬਲਮ ਫੇਸ ਕੀਤੀ, ਉਹਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਲਈ ਤੁਸੀਂ ਨੇ ਐਕਸ਼ਨ ਲਿੱਤਾ, ਤੁਸੀਂ ਨੇ ਡਿਸਾਈਡ ਕੀਤਾ ਕਿ ਮੈਂ ਇਸ ਪ੍ਰੋਬਲਮ ਨੂੰ ਸੋਲਵ ਕਰਨਾ। ਜਿਵੇਂ ਜਿਹੜੇ ਲੈਂਗੁਏਜ ਆ, ਜਿਨ੍ਹਾਂ ਕੋਲ ਇੰਗਲਿਸ਼ ਲੈਂਗੁਏਜ ਆ, ਤੁਸੀਂ ਨੇ ਦੇਖਿਆ ਕਿ ਸਾਰੀ ਕਲਾਸ ਆ ਜਿਹੜੀ ਗ੍ਰਾਮੈਟੀਕਲ ਮਿਸਟੇਕਸ ਕਰਦੀ ਆ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਸਪੈਲਿੰਗ ਐਰਰਸ ਹੋ ਰਹੇ ਜਿਹੜੇ ਸੇਮ ਹੋ ਰਹੇ ਨੇ, ਠੀਕ ਆ। ਤਾਂ ਤੁਸੀਂ ਨੇ ਫਿਰ ਉਹਨਾਂ ਨੂੰ ਰਾਈਟਿੰਗ ਸਕਿੱਲ ਉਹਨਾਂ ਦੀ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਗ੍ਰਾਮੈਟੀਕਲ ਐਰਰਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕੀਤੀ, ਡੇਲੀ ਉਹਨਾਂ ਨੂੰ ਵਨ ਪੇਜ ਜਾਂ ਟੂ ਪੇਜ ਲਿਖਣ ਦਾ ਦਿੱਤਾ। ਤੇ ਉਸ ਤੋਂ ਬਾਅਦ ਤੁਸੀਂ ਨੇ ਕੀ ਕੀਤਾ? ਦੁਬਾਰਾ ਉਹਨਾਂ ਦਾ ਜਿਹੜਾ ਹੈਗਾ ਟੈਸਟ ਲਿੱਤਾ। ਜੇ ਉਹਨਾਂ ਨਾਲ ਉਹਦੇ ਵਿੱਚ ਇੰਪਰੂਵਮੈਂਟ ਆਈ ਤਾਂ ਤੁਹਾਡੀ ਜਿਹੜੀ action research ਆ ਉਹ ਸਕਸੈਸਫੁਲ ਹੈ। ਉਸ ਤੋਂ ਬਾਅਦ ਆ ਗਿਆ ਸਟੈਪ। ਫਰਸਟ ਸਟੈਪ ਤੁਹਾਡਾ ਕੀ ਹੈ? ਆਇਡੈਂਟੀਫਿਕੇਸ਼ਨ ਆਫ the problem. ਤੁਸੀਂ ਪਹਿਲੇ ਦਿਨ ਸਕੂਲ 'ਚ ਗਏ, ਇੱਕ ਮਹੀਨਾ ਪੜ੍ਹਾਇਆ, ਤੁਸੀਂ ਮਹੀਨੇ ਦੇ ਵਿੱਚ ਕਲਾਸ ਨੂੰ ਜੱਜ ਕਰ ਲਓਗੇ, ਕਲਾਸ ਦੇ ਵਿੱਚ ਜਿਹੜੇ ਚਾਲੀ ਬੱਚੇ ਆ ਕਿੱਦਾਂ ਦੇ ਨੇ। ਜੇ ਤੁਸੀਂ ਇੱਕ ਬੱਚੇ ਤੇ ਵੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਕ ਬੱਚੇ ਤੇ ਵੀ ਕਰ ਸਕਦੇ ਹੋ। ਤੁਸੀਂ ਨੇ ਆਇਡੈਂਟੀਫਾਈ ਕਰ ਲਿਆ ਇੱਕ ਬੱਚਾ ਉਹ ਡੈਲਿਕੁਐਂਟ ਆ, ਕਿਉਂ ਆ, ਤਾਂ ਤੁਸੀਂ ਉਹਦੀ ਪ੍ਰੀਵੀਅਸ ਹਿਸਟਰੀ ਦੇ ਵਿੱਚ ਜਾਓਗੇ, ਉਹਦੀ ਸਾਰੀ ਫੈਮਿਲੀ ਬੈਕਗ੍ਰਾਉਂਡ ਬਾਰੇ ਜਾਣੋਗੇ, ਠੀਕ ਆ, ਉਹਦੇ ਬਰਥ ਤੋਂ ਲੈ ਕੇ। ਤੇ ਉਸ ਤੋਂ ਬਾਅਦ ਜੇ ਤੁਸੀਂ ਕਲਾਸ ਕਾਮਨ ਜਿਹੜੀ ਐਰਰਸ ਨੂੰ ਦੇਖੋਗੇ ਤਾਂ ਸਾਰੇ ਬੱਚੇ ਕੀ ਨੇ ਗ੍ਰਾਮੈਟੀਕਲ ਮਿਸਟੇਕਸ ਵਾਲਾ ਨਹੀਂ ਕਰ ਸਕਦੇ। ਜਿਹੜੇ ਇਕਨੋਮਿਕਸ ਦੇ ਬੱਚੇ ਨੇ ਉਹ ਇਕਨੋਮਿਕਸ ਨਾਲ ਰਿਲੇਟਡ ਟੌਪਿਕ ਲੈਣਗੇ। ਜਿਹੜਾ ਗਿਫਟਡ, ਸਲੋ ਲਰਨਰ ਤੇ ਡੈਲਿਕੁਐਂਟ ਵਾਲਾ ਟੌਪਿਕ ਆ ਉਹ ਕੋਈ ਵੀ ਲੈ ਸਕਦਾ ਇੱਕ ਬੱਚੇ ਦੇ ਉੱਤੇ। ਜਿਹਨੇ ਗਰੁੱਪ ਤੇ ਸਟੱਡੀ ਕਰਨੀ ਹੈ, ਆਪਣੇ ਟੀਚਿੰਗ ਸਬਜੈਕਟ ਨਾਲ ਰਿਲੇਟਡ ਕਰਨੀ ਹੈ। ਇਹ ਨਹੀਂ ਹੈਗਾ ਕਿ ਮੈਂ ਇੰਗਲਿਸ਼ ਦੀ ਐਗਜ਼ਾਮਪਲ ਦੇਤੀ, ਮੈਥ ਵਾਲਾ ਬੱਚਾ ਵੀ ਇੰਗਲਿਸ਼ ਦਾ ਹੀ ਕਰੇਗਾ, ਉਹ ਮੈਥ ਦੀ ਪ੍ਰੋਬਲਮ ਦੇਖੇਗਾ। ਕਮਰਸ ਵਾਲਾ ਬੱਚਾ ਆਪਣੀ ਕਮਰਸ ਦੀ ਪ੍ਰੋਬਲਮ ਨੂੰ ਆਇਡੈਂਟੀਫਾਈ ਕਰੇਗਾ ਕਿ ਮੈਨੂੰ ਪੜ੍ਹਾਉਂਦੇ ਹੋਏ ਕਲਾਸ ਦੇ ਵਿੱਚ ਕਿਹੜੀਆਂ ਪ੍ਰੋਬਲਮਸ ਆ ਰਹੀਆਂ, ਕਾਪੀਜ਼ ਚੈੱਕ ਕਰਦੇ ਹੋਏ।
ਤੁਸੀਂ ਆਇਡੈਂਟੀਫਾਈ ਕਰ ਲਈ ਪ੍ਰੋਬਲਮ ਪਹਿਲੇ ਸਟੈਪ 'ਚ। ਸੈਕਿੰਡ ਦੇ ਵਿੱਚ ਸਟੇਟਮੈਂਟ ਆਫ the problem. ਤੁਸੀਂ ਨੇ ਪ੍ਰੋਬਲਮ ਨੂੰ ਲਿਖਿਆ, ਉਹਦੀ ਸਟੇਟਮੈਂਟ ਬਣਾਤੀ ਕਿ ਇਹ ਬੱਚੇ ਨੂੰ ਇਹ ਪ੍ਰੋਬਲਮ ਆ ਜਾਂ ਪੂਰੇ ਗਰੁੱਪ ਨੂੰ ਇਹ ਪ੍ਰੋਬਲਮ ਹੈ, ਠੀਕ ਹੈ। ਉਸ ਥਰਡ ਆ ਗਿਆ ਕਲੈਕਸ਼ਨ ਆਫ ਡਾਟਾ। ਹੁਣ ਤੁਸੀਂ ਡਾਟਾ ਕਲੈਕਟ ਕਰਨਾ। ਪਹਿਲਾਂ ਤੁਸੀਂ ਨੇ ਆਇਡੈਂਟੀਫਾਈ ਕਰ ਲਈ ਪ੍ਰੋਬਲਮ, ਉਹਨੂੰ ਪ੍ਰੋਬਲਮ ਨੂੰ ਸਟੇਟਮੈਂਟ ਲਿਖਤੀ ਉਹਦੀ। ਫਿਰ ਡਾਟਾ ਕੀ? ਪ੍ਰੀ ਟੈਸਟ। ਇਹਦੇ ਅੱਗੇ ਸਬ ਪਾਰਟ ਨੇ ਪ੍ਰੀ ਟੈਸਟ। ਪ੍ਰੀ ਟੈਸਟ ਕੀ ਹੈ? ਕਿ ਪਹਿਲਾਂ ਤੁਸੀਂ ਬਿਨਾਂ ਕੁਝ ਉਹਨਾਂ ਨੂੰ ਸਿਖਾਏ ਉਹਨਾਂ ਦਾ ਟੈਸਟ ਲਿੱਤਾ, ਤੇ ਇਹਦੇ ਵਿੱਚ ਜਿੰਨੇ ਵੀ ਬੱਚਿਆਂ ਦਾ ਤੁਸੀਂ ਟੈਸਟ ਲਓਗੇ, ਸਾਰਿਆਂ ਦੀਆਂ ਪਾਸਪੋਰਟ ਸਾਈਜ਼ ਫੋਟੋਆਂ ਲਾਉਂਗੇ, ਉਹਨਾਂ ਦੇ ਸਾਰਿਆਂ ਦੇ ਟੈਸਟ ਵੀ ਨਾਲ ਲਾਉਂਗੇ ਆਪਣੀ ਫਾਈਲ ਦੇ ਵਿੱਚ। ਜੇ ਇੱਕ ਬੱਚਾ ਤਾਂ ਇੱਕ, ਜੇ ਕਲਾਸ 'ਚ ਵੀਹ ਬੱਚਿਆਂ ਤਾਂ ਵੀਹ ਦੀ, ਜੇ ਪੱਚੀ ਨੇ ਤਾਂ ਪੱਚੀ ਦੀ। ਤੁਸੀਂ ਨੇ ਪ੍ਰੀ ਟੈਸਟ ਲਿੱਤਾ, ਉਹਨੂੰ ਚੈੱਕ ਕੀਤਾ, ਉਹਨਾਂ ਦੇ ਮਾਰਕਸ ਆ ਗਏ। ਉਸ ਤੋਂ ਬਾਅਦ ਤੁਸੀਂ ਐਕਸ਼ਨ ਟੇਕਨ, ਤੁਸੀਂ ਕਿਹੜਾ ਐਕਸ਼ਨ ਲਿੱਤਾ? ਤੁਸੀਂ ਨੇ ਹੁਣ ਟੈਸਟ ਲੈ ਕੇ ਕਲੀਅਰ ਕਰ ਲਿਆ ਕਿ ਬੱਚਿਆਂ ਦੀ ਜਿਹੜੀ ਹੈਗੀ ਆ ਗ੍ਰਾਮੈਟੀਕਲ ਐਰਰਸ ਨੇ, ਤੁਸੀਂ ਉਹਨਾਂ ਨੂੰ ਗ੍ਰਾਮਰ ਦੁਬਾਰਾ ਪੜ੍ਹਾਉਣੀ ਸ਼ੁਰੂ ਕੀਤੀ, ਉਹਨਾਂ ਨੂੰ ਗ੍ਰਾਮੈਟੀਕਲ ਰੂਲਸ ਨੇ ਜਿਹੜੇ ਦੱਸਣੇ ਸ਼ੁਰੂ ਕੀਤੇ, ਰੋਜ਼ ਉਹਨਾਂ ਨੂੰ ਪ੍ਰੈਕਟਿਸ ਕਰਾਉਣੀ ਸ਼ੁਰੂ ਕੀਤੀ। ਉਹ ਐਕਸ਼ਨ ਲਿਆ, ਉਹ ਐਕਸ਼ਨ ਨੂੰ ਇੱਕ ਮਹੀਨਾ ਤੁਸੀਂ ਕੰਟੀਨਿਊ ਕਰਦੇ ਗਏ। ਫਿਰ ਤੁਸੀਂ ਨੇ ਪੋਸਟ ਟੈਸਟ ਲਿੱਤਾ, ਇਹ ਤੁਹਾਡੇ ਪੜ੍ਹਾਉਣ ਤੋਂ ਬਾਅਦ ਹੁਣ ਉਹਨਾਂ ਦੇ ਵਿੱਚ ਕੀ ਇੰਪਰੂਵਮੈਂਟ ਹੋਈ ਹੈ। ਤਾਂ ਤੁਸੀਂ ਪੋਸਟ ਟੈਸਟ ਲਿੱਤਾ ਤਾਂ ਪੋਸਟ ਟੈਸਟ ਦਾ ਜਿਹੜਾ ਰਿਜ਼ਲਟ ਆ, ਉਹਨੂੰ ਤੁਸੀਂ ਕੰਪੇਅਰ ਕਰੋਗੇ ਪ੍ਰੀ ਟੈਸਟ ਨਾਲ। ਉਹ ਆ ਗਿਆ ਤੁਹਾਡਾ ਐਨਾਲਿਸਿਸ ਆਫ ਡਾਟਾ ਦੇ ਵਿੱਚ। ਪ੍ਰੀ ਟੈਸਟ ਦੇ ਵਿੱਚ ਜਿਵੇਂ ਬੱਚਿਆਂ ਦਾ ਤੁਸੀਂ ਦਸ ਨੰਬਰ ਦਾ ਟੈਸਟ ਲਿੱਤਾ, ਚਾਰ ਜਾਂ ਪੰਜ ਨੰਬਰ ਆਏ। ਜਦੋਂ ਪੋਸਟ ਟੈਸਟ ਲਿੱਤਾ ਤਾਂ ਉਹਨਾਂ ਦੇ ਨੰਬਰ ਇਨਕਰੀਜ਼ ਹੋ ਕੇ ਸੱਤ ਤੋਂ ਅੱਠ ਹੋ ਗਏ, ਤਾਂ ਤੁਹਾਡਾ ਜਿਹੜਾ ਐਕਸ਼ਨ ਲਿੱਤਾ ਉਹ ਸਕਸੈਸਫੁਲ ਹੋ ਗਿਆ। ਤੁਸੀਂ ਨੇ ਉਹਨੂੰ ਐਨਾਲਿਸਿਸ ਕਰਨਾ ਪੂਰਾ ਪ੍ਰੋਪਰਲੀ ਮੈਥ ਦੇ ਵਿੱਚ, ਫਿਰ ਉਹਦਾ ਕਨਕਲੂਜਨ ਦੇਣਾ ਵੀ ਰਿਜ਼ਲਟ ਕੀ ਨਿਕਲਿਆ, ਤੁਸੀਂ ਨੇ ਜਿਹੜਾ ਐਕਸ਼ਨ ਲਿੱਤਾ ਉਹਦੇ ਨਾਲ ਕੀ ਰਿਜ਼ਲਟ ਹੋਇਆ, ਕਿ ਬੱਚਿਆਂ ਦੇ ਵਿੱਚ ਇੰਪਰੂਵਮੈਂਟ ਆਈ, ਕੀ ਤੋਂ ਇਹ ਇਦਾਂ ਦੇ ਜਿਹੜੇ ਟੀਚਰਸ ਨੇ ਉਹਨਾਂ ਨੂੰ ਐਕਸ਼ਨ ਲੈਣੇ ਚਾਹੀਦੇ ਆ। ਫਿਰ ਸਿਗਨੀਫੀਕੈਂਸ ਕੀ ਸੀ? action research ਦਾ ਸਿਗਨੀਫੀਕੈਂਸ ਕੀ ਹੈ? ਕਿ ਸਾਡਾ ਜਿਹੜਾ ਐਕਸ਼ਨ ਆ ਉਹਦੇ ਨਾਲ ਬੱਚਿਆਂ ਦੇ ਵਿੱਚ ਸੁਧਾਰ ਹੋਵੇ। ਤੇ ਇਹਦੇ ਵਿੱਚ ਮੇਨ ਇਹ ਆ ਕਿ ਤੁਸੀਂ ਨੇ ਜਾ ਕੇ ਉੱਥੇ ਪ੍ਰੋਬਲਮ ਨੂੰ ਆਇਡੈਂਟੀਫਾਈ ਕਰਨਾ, ਚਾਹੇ ਇੱਕ ਬੱਚੇ ਤੇ ਕਰੋ, ਚਾਹੇ ਪੂਰੇ ਗਰੁੱਪ ਤੇ ਕਰੋ। ਜੇ ਪੂਰੇ ਗਰੁੱਪ ਤੇ ਕਰਦੇ ਹੋ ਤਾਂ ਆਪਣੇ ਸਬਜੈਕਟ ਨਾਲ ਰਿਲੇਟਡ ਕਰਨਾ ਤੁਸੀਂ ਨੇ, ਤੇ ਉਹ ਸਾਰੇ ਬੱਚਿਆਂ ਦੀ ਪਾਸਪੋਰਟ ਸਾਈਜ਼ ਫੋਟੋ ਵੀ ਲਾਣੀ ਆ, ਤੇ ਨਾਲ ਹੀ ਉਹਨਾਂ ਦੇ ਜਿਹੜੇ ਪ੍ਰੀ ਟੈਸਟ ਆ ਉਹ ਵੀ ਲਾਣੇ ਆ, ਪੋਸਟ ਟੈਸਟ ਆ ਉਹ ਵੀ ਲਾਣੇ ਆ, ਤਾਂ ਕਿ ਸਾਡੇ ਕੋਲ ਪ੍ਰੂਫ ਰਹੇ ਕਿ ਤੁਸੀਂ ਐਕਚੁਅਲ ਦੇ ਵਿੱਚ action research ਉੱਥੇ ਕੰਡਕਟ ਕੀਤੀ ਹੈ ਤੇ ਤੁਸੀਂ ਕੋਈ ਐਕਸ਼ਨ ਲਿੱਤਾ, ਉਹਦੇ ਬਾਰੇ ਤੁਸੀਂ ਨੇ ਲਿਖਣਾ ਕਿ ਅਸ ਮੈਂ ਕੀ ਕਰਵਾਇਆ ਬੱਚਿਆਂ ਨੂੰ ਉਹਨਾਂ ਦੀ ਇੰਪਰੂਵਮੈਂਟ ਦੇ ਲਈ। ਤੇ ਇਹ ਸਾਰਾ ਹੈਗਾ ਤੁਹਾਡੇ action research ਬਾਰੇ। ਬਾਕੀ ਜੇ ਤੁਹਾਨੂੰ ਕਿਸੇ ਨੂੰ ਨਹੀਂ ਕਲੀਅਰ, ਕੋਈ ਡਾਊਟ ਆ ਤਾਂ ਤੁਸੀਂ ਪੁੱਛ ਸਕਦੇ ਹੋ। Any query? Thank you.